ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਵੀਰ ਨਾਲ ਕੱਲ ਵੀ ਫੋਨ ਆਇਆ ਸੀ ਤੇ ਅੱਜ ਬਾਈ ਨਾਲ ਖੇਤ ਆਏ ਆਪਾਂ। ਖੇਤ ਆਪਾਂ ਆਏ ਇਸ ਵਿਸ਼ੇ ਤੇ ਵੀ ਅੱਜ ਕੱਲ ਹੁਣ ਟਾਈਮ ਆ ਜਿਹੜਾ ਹਰ ਫਾਰਮਰ ਨੂੰ ਆਇਆ ਯਾਰ ਵੀ ਤੇਲੇ ਦੀ ਸਪਰੇਅ ਕਰੀਏ ਜਾਂ ਨਾ ਕਰੀਏ, ਉਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਦੇ ਆਂ ਤੇ ਤੁਹਾਨੂੰ ਦਿਖਾਉਣੇ ਵੀ ਆ ਵੀ ਕਣਕ ਦੀ ਜਿਹੜੀ ਕੰਡੀਸ਼ਨ ਆ ਕੀ ਆ। ਬਾਈ ਇਹ ਇਹਦੀ ਜਿਹੜੀ ਬਜਾਂਦ ਹੋਈ ਸੀ ਕਿੰਨੀ ਤਰੀਕ ਨੂੰ ਹੋਈ ਸੀ?
ਇਹ ਅਠਾਈ ਅਕਤੂਬਰ ਨੂੰ ਹੋਈ ਸੀਗੀ।
ਅਠਾਈ ਤਰੀਕ ਨੂੰ।
ਹਾਂਜੀ।
ਤੇ ਆਪਾਂ ਕੱਲ ਦੇ ਮਨ ਦੇ ਵਿੱਚ ਤੁਹਾਡੇ ਕੀ ਆ ਜਿਹੜੀ ਆਪਾਂ
ਸਾਨੂੰ ਆਏ ਸੀ ਵੀ ਸੁੰਡੀ ਤੇ ਤੇਲੇ ਦੀ ਅਟੈਕ ਜਿਹਾ ਲੱਗਦਾ ਸੀ, ਉਹਦੀ ਰਾਇ ਕਰਦੇ ਸੀ ਵੀ ਤੁਹਾਡੇ ਨਾਲ ਅਸੀਂ ਵੀ ਸਪਰੇਅ ਕਰੀਏ ਕਿ ਨਾ ਕਰੀਏ।
ਹਾਂ, ਉਹ ਆਪਾਂ ਪੋਜੀਸ਼ਨ ਦੇਖਦੇ ਆ ਵੀਰ ਜੀ। ਆ ਦੇਖ, ਦਿਖਾਇਓ ਵੀਰ ਜੀ ਬੱਲੀ ਨੂੰ। ਤਕਰੀਬਨ ਦੇਖ ਸਕਦੇ ਹੋ ਜੀ ਤੁਸੀਂ, ਇਹ ਤਕਰੀਬਨ ਦੇਖ ਸਕਦੇ ਹੋ ਅਕਤੂਬਰ ਦੀ ਬਜਾਂਦ ਆ। ਇਹਦੇ ਉੱਪਰ ਬਿਲਕੁਲ ਤੁਸੀਂ ਦੇਖੋਗੇ ਤਾਂ ਕਿਸੇ ਵੀ ਤਰ੍ਹਾਂ ਦਾ ਅਟੈਕ ਨਜ਼ਰ ਨਹੀਂ ਆ ਰਿਹਾ। ਸੋ ਦੇਖ ਸਕਦੇ ਹੋ ਮਿੱਤਰ ਕੀੜੇ ਤੁਹਾਨੂੰ ਨਜ਼ਰ ਜ਼ਰੂਰ ਆਉਣਗੇ, ਜਿਹੜੀ ਆਪਾਂ ਲਾਲ ਭੁੰਡੀ ਕਹਿ ਦਿੰਦੇ ਆ ਜੀ। ਆ ਦੇਖ ਸਕਦੇ ਹੋ ਜੀ। ਸੋ ਆਪਾਂ ਜਦੋਂ ਵੀਰੇ ਅੱਜ ਖੇਤ ਦਾ ਵਿਜ਼ਿਟ ਕੀਤਾ ਜਿਹੜਾ ਆਪਾਂ ਤਕਰੀਬਨ ਆਪਾਂ ਸਾਰਾ ਜਿਹੜਾ ਆਪਾਂ ਪੰਜ ਦਸ ਕਿੱਲੇ ਆਪਣਾ ਇਹ ਦੇਖਿਆ, ਇਸ ਦੇਖਣ ਤੋਂ ਬਾਅਦ ਤੁਸੀਂ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਇਆ ਸਪਰੇਅ ਪ੍ਰਤੀ ਵੀ ਹੁਣ ਕਰੋਗੇ ਜਾਂ ਨਹੀਂ ਕਰਨੀ?
ਹਾਂਜੀ, ਹਾਂਜੀ। ਨਹੀਂ, ਹੁਣ ਨਹੀਂ ਬਾਈ ਜੀ ਅਸੀਂ ਸਪਰੇਅ ਕਰਦੇ ਤੁਹਾਡੀ। ਅਸੀਂ ਪਹਿਲਾਂ ਘਰੇ ਟਿਪਸੀ ਕਰੀ ਸੀ, ਸਾਨੂੰ ਉਹਦਾ ਬਹੁਤ ਵਧੀਆ ਰਿਜ਼ਲਟ ਲੱਗਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਸੋ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਵੀਰ ਜੀ, ਜਿਹਨੇ ਸਪਰੇਅ ਕਰਨੀ ਆ, ਸਿਰਫ ਇਹ ਨਹੀਂ ਵੀ ਆਪਾਂ ਸਪਰੇਅ ਲਿਆਂਦੀ ਤੇ ਜਾਂ ਆਪਾਂ ਜਿਹਤੋਂ ਕਰਵਾਉਣੇ ਆ ਦਵਾਈ ਘੋਲੀ ਤੇ ਸਪਰੇਅ ਕਰਨੀ ਸ਼ੁਰੂ ਕਰਤੀ, ਉਹ ਕੰਮ ਨਾ ਕਰੋ। ਵੀਰ ਬਣ ਕੇ ਸਾਰਿਆਂ ਨੂੰ ਇਹੀ ਸਲਾਹ।
ਪਹਿਲਾਂ ਖੇਤ ਨੂੰ ਚੈੱਕ ਕਰੋ ਜੀ,
ਹਾਂ ਬਾਈ ਜੀ, ਕੀ ਕਰਨਾ ਚਾਹੀਦਾ ਕਿਸਾਨ ਨੂੰ ਮੇਨ?
ਮੇਨ ਆਪਦਾ ਖੇਤ ਜਾ ਕੇ ਚੈੱਕ ਕਰੋ ਜਾਂ ਮਾਹਰਾਂ ਤੋਂ ਸਲਾਹ ਲੈ ਕੇ ਉਹਨਾਂ ਤੋਂ ਰਾਏ ਲੈ ਕੇ ਸਪਰੇਅ ਕਰਨ ਦੀ ਜ਼ਰੂਰਤ ਆ। ਵੀ ਆਏ ਨਹੀਂ ਵੀ ਆਪ ਮੁਹਾਰੇ ਸਪਰੇਅ ਕਰਦੇ, ਇੱਕ ਢੋਲ ਪਾ ਕੇ ਲੈ ਗਿਆ ਵੀ ਦੂਜੇ ਵੀ ਨਾਲ ਮਗਰ ਪਾਈ ਜਾਂਦਾ।
ਸਹੀ। ਹਾਂ ਵੀਰ ਜੀ, ਆਪਾਂ ਇਹ ਵੀ ਗੁਰੇਜ਼ ਨਹੀਂ ਕਰਨਾ ਵੀ ਅਟੈਕ ਆ ਗਿਆ। ਕਈ ਵਾਰੀ ਵੀਡੀਓ ਨੈਟ ਤੇ ਆਉਂਦੀਆਂ ਜੀ, ਤੁਸੀਂ ਐ ਨਾ ਕਰੋ, ਅਟੈਕ ਆਇਆ ਤਾਂ ਉਹਨੂੰ ਸਾਂਭਣਾ ਵੀ ਜ਼ਰੂਰੀ ਆ। ਠੀਕ ਆ ਜੀ, ਸਪਰੇਅ ਕਰਨੀ ਆ ਜਿਹੜੀ ਮੇਨ ਖਾਸ ਗੱਲ ਆ ਜਿਹੜੀ ਆਪਦੇ ਖੇਤ।
ਬਸ ਆਪਦਾ ਖੇਤ ਵੇਖ ਕੇ ਕਰੋ ਜੀ।
ਹਾਂ, ਸੋ ਜੇ ਵੀਡੀਓ ਵਧੀਆ ਲੱਗਿਆ ਬਾਈ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ।